ਚਿੱਟੇ ਦਾ ਨਸ਼ਾ ਹੈ ਜੋ ਲਗਾਤਾਰ ਵੱਧਦਾ ਜਾ ਰਿਹਾ ਤੇ ਜਵਾਨ ਮਾਵਾਂ ਦੇ ਪੁੱਤਾਂ ਨੂੰ ਖੋਹੰਦਾ ਜਾ ਰਿਹਾ ਹੈ। ਤਾਂ ਇਸ ਕਰਕੇ ਜੋ ਨਸ਼ਾ ਹੈ ਚਿੱਟੇ ਦਾ, ਜੋ ਸੁਣਨ ਚ ਆਇਆ ਕਿ ਉਹ ਨਸ਼ਾ ਵੀ ਬਿਲਕੁਲ ਹੀ ਜੋ ਹੈ ਜਾਲੀ ਨਸ਼ਾ ਤਿਆਰ ਹੋ ਰਿਹਾ ਹੈ। ਤਾਂ ਜੇ ਅਫੀਮ ਦੀ ਖੇਤੀ ਦੀ ਮਨਜ਼ੂਰੀ ਸੈਂਟਰ ਸਰਕਾਰ ਪੰਜਾਬ ਸਰਕਾਰ ਨੂੰ ਦੇ ਦਿੰਦੀ ਹੈ ਤਾਂ ਕਈ ਮਾਵਾਂ ਦੇ ਪੁੱਤ ਬਚ ਜਾਣਗੇ। ਇਸੇ ਤਰ੍ਹਾਂ ਅਫੀਮ ਦੇ ਕੀ ਕੀ ਫਾਇਦੇ ਹਨ ਤੇ ਕੀ ਕੀ ਨੁਕਸਾਨ ਹਨ, ਸਾਡੇ ਨਾਲ ਡਾਕਟਰ ਸਾਹਿਬ ਮੌਜੂਦ ਹਨ ਸ਼ਮਸ਼ੇਰ ਸਿੰਘ ਜੀ, ਜਿਨ੍ਹਾਂ ਦਾ ਕਿ 14 ਸਾਲਾਂ ਤੋਂ ਐਕਸਪੀਰੀਅੰਸ ਹੈ ਆਯੁਰਵੈਦ ਵਿੱਚ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਹਨ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਗੁਰਵਿੰਦਰ ਜੀ।
ਸਰ, ਕੀ ਕਹਿਣਾ ਚਾਹੋਗੇ ਕਿ ਅਫੀਮ ਦੇ ਜੋ ਹੈ ਕੀ ਫਾਇਦੇ ਹਨ?
ਵੇਖੋ ਜੀ, ਮੈਂ ਇਹ ਤਾਂ ਨਹੀਂ ਕਹਿ ਸਕਦਾ ਕਿ ਅਫੀਮ ਦੇ ਬਹੁਤ ਸਾਰੇ ਫਾਇਦੇ, ਕਿਉਂਕਿ ਮੈਂ ਅਫੀਮ ਜਾਂ ਕਿਸੇ ਨਸ਼ੇ ਨੂੰ ਪ੍ਰਮੋਟ ਨਹੀਂ ਕਰ ਸਕਦਾ। ਲੇਕਿਨ ਜੇ ਇਹਨੂੰ ਮੈਡੀਕਲ ਤੌਰ 'ਤੇ ਲਿਆ ਜਾਵੇ ਤਾਂ ਇਹਨੂੰ ਮੈਡੀਕਲ ਦੇ ਵਿੱਚ ਇਹਦੇ ਬਹੁਤ ਸਾਰੇ ਯੂਜ ਹੈ, ਜਿਹਦਾ ਕਰਕੇ ਇਹਨੂੰ ਫਾਇਦੇਮੰਦ ਦੱਸਿਆ ਗਿਆ ਹੈ। ਕਿਉਂਕਿ ਆਯੁਰਵੇਦ ਦੇ ਵਿੱਚ ਇਹਨੂੰ ਸ਼ੂਲ ਪ੍ਰਸ਼ਮਣੀ, ਯਾਨੀ ਸ਼ੂਲ ਪ੍ਰਸ਼ਮਣ ਦਾ ਮਤਲਬ ਹੁੰਦਾ ਦਰਦਾਂ ਨੂੰ ਦੂਰ ਕਰਨ ਵਾਲੀ, ਨਿੰਦਰਾ ਜਨਨ, ਨਿੰਦਰਾ ਜਨਨ ਦਾ ਮਤਲਬ ਹੁੰਦਾ ਨੀਂਦ ਲਿਆਉਣ ਵਾਲੀ, ਜਿਹਨੂੰ ਨੀਂਦ ਨਹੀਂ ਆਉਂਦੀ, ਬੇਚੈਨੀ ਰਹਿੰਦੀ ਹੈ, ਜਾਂ ਜਿਹਨਾਂ ਨੂੰ ਬਹੁਤ ਜ਼ਿਆਦਾ ਦਰਦ ਹੁੰਦੀਆਂ ਸਰੀਰ ਦੇ ਵਿੱਚ, ਉਹਦੇ ਵਾਸਤੇ ਇਹਦਾ ਪ੍ਰਯੋਗ ਕੀਤਾ ਜਾਂਦਾ। ਜਾਂ ਇਹਨੂੰ ਮਰਦਾਨਾ ਤਾਕਤ ਵਾਸਤੇ, ਜਿਹਨੂੰ ਸ਼ੀਘਰ ਪਤਨ ਦੇ ਰੋਗ ਹੁੰਦੇ ਜਾਂ ਮਰਦਾਨਾ ਕਮਜ਼ੋਰੀ, ਲੋਕੀ ਜਵਾਨੀ ਦੇ ਵਿੱਚ ਗਲਤ ਕਰਮ ਕਰਕੇ, ਅਪ੍ਰਾਕ੍ਰਿਤਿਕ ਮੈਥੁਨ ਕਰਕੇ ਜਾਂ ਹੋਰ ਬਹੁਤ ਸਾਰੇ ਐਸੇ ਕਰਮ ਜਿਨ੍ਹਾਂ ਕਰਕੇ ਸਰੀਰ ਦਾ ਨੁਕਸਾਨ ਕਰ ਲੈਂਦੇ, ਉਸ ਮਰਦਾਨਾ ਤਾਕਤ ਨੂੰ ਸਹੀ ਕਰਨ ਵਾਸਤੇ ਇਹਦਾ ਪ੍ਰਯੋਗ ਕੀਤਾ ਜਾਂਦਾ। ਮੈਡੀਕਲ ਤਰੀਕੇ ਨਾਲ ਤਾਂ ਇਹਦਾ ਫਾਇਦਾ, ਬਾਕੀ ਇਹਦੇ ਨੁਕਸਾਨ ਹੀ। ਜੇ ਨਸ਼ੇ ਦੇ ਰੂਪ 'ਚ ਲਵਾਂਗੇ ਤਾਂ ਅਫੀਮ ਸਾਨੂੰ ਨੁਕਸਾਨ ਕਰੇਗੀ।
ਦੇਖਿਆ ਜਾਂਦਾ ਕਿ ਅੱਜ ਕੱਲ੍ਹ ਲੋਕ ਜੋ ਅਫੀਮ ਨੂੰ ਹੈ ਨਸ਼ੇ ਦੇ ਤੌਰ 'ਤੇ ਜ਼ਿਆਦਾ ਇਸਤੇਮਾਲ ਕਰ ਰਹੇ ਹਨ ਅਤੇ ਨਸ਼ਾ ਜੋ ਹੈ ਅਫੀਮ ਉਹਨਾਂ ਦਾ ਹੋਰ ਜ਼ਿਆਦਾ ਦੁੱਗਣਾ ਕਰੇ, ਇਸ ਨਾਲ ਦੇ ਨਾਲ ਉਹ ਮਿੱਠਾ ਵੀ ਖਾਂਦੇ ਹਨ ਅਤੇ ਚਾਹ ਵਗੈਰਾ ਵੀ ਲੈਂਦੇ ਹਨ। ਕਿੰਨੇ ਕੁ ਫਾਇਦੇ ਅਤੇ ਕਿੰਨਾ ਕੁ ਨੁਕਸਾਨ ਹੈ ਚਾਹ ਪੀਣ ਨਾਲ ਜੇ ਆਪਾਂ ਅਫੀਮ ਨੂੰ ਚਾਹ ਵਿੱਚ ਘੋਲ ਕੇ ਪੀਂਦੇ ਹਾਂ?
ਵੇਖੋ ਜੀ, ਆਪਾਂ ਜੇ ਚਾਹ ਨਾਲ ਤਾਂ ਕਿਸੇ ਵੀ ਗ੍ਰੰਥ ਦੇ ਵਿੱਚ, ਕਿਸੇ ਵੀ ਮੈਡੀਕਲ ਦੇ ਵਿੱਚ ਨਹੀਂ ਦੱਸਿਆ ਗਿਆ ਕਿ ਅਫੀਮ ਨੂੰ ਚਾਹ ਨਾਲ ਖਾਣਾ ਚਾਹੀਦਾ, ਕਿਉਂਕਿ ਚਾਹ ਵੀ ਖੁਸ਼ਕ ਤੇ ਗਰਮ ਹੁੰਦੀ ਤੇ ਅਫੀਮ ਵੀ ਖੁਸ਼ਕ ਤੇ ਗਰਮ ਹੁੰਦੀ। ਚਾਹ ਨਾਲ ਖਾਣ ਨਾਲ ਹਮੇਸ਼ਾ ਇਹਦਾ ਨੁਕਸਾਨ ਦਾ। ਉਹ ਜਿਹੜੇ ਅਮਲ ਕਰਨ ਵਾਸਤੇ, ਨਸ਼ਾ ਕਰਨ ਵਾਸਤੇ ਯੂਜ ਕਰਦੇ, ਉਹ ਲੋਕੀ ਇਹਨੂੰ ਚਾਹ ਦੇ ਨਾਲ ਯੂਜ ਕਰਦੇ ਆ। ਉਹ ਕੀ ਹੁੰਦਾ ਕਿ ਉਹ ਖੇਡਣ ਵਾਸਤੇ ਵੀ ਇਹਦੇ ਨਾਲ ਮਤਲਬ ਬੰਦਾ ਖੇਡ ਜਾਂਦਾ, ਆਪਾਂ ਪੰਜਾਬੀ 'ਚ ਕਹਿ ਸਕੀਏ, ਲੇਕਿਨ ਉਹ ਸਗੋਂ ਸਾਡੇ ਲੀਵਰ ਨੂੰ ਉਖੇੜ ਦੇਗੀ, ਉਹ ਲੀਵਰ ਦਾ ਨੁਕਸਾਨ ਕਰੇਗੀ। ਚਾਹ ਨਾਲ ਕਦੇ ਵੀ ਕਿਸੇ ਵੀ ਗ੍ਰੰਥ ਦੇ ਵਿੱਚ ਨਹੀਂ ਲਿਖਿਆ। ਸਿਰਫ ਇੱਕ ਪ੍ਰਕਿਰਤੀ ਜਿਹਨੂੰ ਵਾਤ ਪਿੱਤ ਕਫ ਦੇ ਹਿਸਾਬ ਨਾਲ ਦੱਸੀਏ, ਵਾਈ ਖੋਰਾ ਤੇ ਗਰਮੀ ਖੋਰਾ ਬੰਦਾ ਤੇ ਜੇ ਇਹਨੂੰ ਚਾਹ ਨਾਲ ਖਾਏਗਾ ਤਾਂ ਨੁਕਸਾਨ ਹੀ ਹੋਏਗਾ। ਹਾਂ, ਜਿਹਨੂੰ ਕਫ ਰਹਿੰਦਾ, ਬਹੁਤ ਜ਼ਿਆਦਾ ਨਜ਼ਲਾ ਜ਼ੁਕਾਮ ਰਹਿੰਦਾ ਹੈ, ਜਾਂ ਕਫ ਪ੍ਰਕਿਰਤੀ ਹੁੰਦੀ, ਜਿਹਦੇ ਸਰੀਰ 'ਚ ਬਹੁਤ ਮੋਟਾਪਾ ਜਾਂ ਸਨਿਗਧ ਜ਼ਿਆਦਾ ਚਿਕਨਾਈ ਹੈ, ਫੈਟ ਵਧਿਆ, ਉਹ ਬੰਦਾ ਇਹਨੂੰ ਚਾਹ ਨਾਲ ਲਵੇ ਤਾਂ ਕੁਛ ਨਾ ਕੁਛ ਉਹਦਾ ਬੈਨੀਫਿਟ ਹੋ ਸਕਦਾ, ਨਹੀਂ ਤੇ ਅਨਿੱਥਾ ਇਹਦਾ ਨੁਕਸਾਨ ਹੀ ਹੈ ਚਾਹ ਦੇ ਨਾਲ। ਅਤੇ ਇਹਦਾ ਤਾਂ ਯੂਜ ਜਿਹੜਾ ਆਯੁਰਵੇਦ ਨੇ ਦੱਸਿਆ, ਦੁੱਧ ਅਤੇ ਮਲਾਈ। ਆਯੁਰਵੇਦ ਦੇ ਵਿੱਚ ਆਨੰਦ ਦਾ ਵੱਟੀ ਆਉਂਦੀ, ਜਿਹੜੇ ਸ਼ੀਘਰ ਪਤਨ ਦੇ ਰੋਗੀਆਂ ਨੂੰ ਦਿੱਤੀ ਜਾਂਦੀ। ਆਯੁਰਵੇਦ ਸਾਰ ਸੰਗ੍ਰਹਿ ਦੇ ਵਿੱਚ ਇਹਦਾ ਜ਼ਿਕਰ ਕੀਤਾ ਜਾਂਦਾ। ਕਾਮਨੀ ਵਰਿੰਦਾਵਨ ਰਸ ਵੱਟੀ ਆਉਂਦੀ ਹੈ, ਜਿਹੜੇ ਸ਼ੀਘਰ ਪਤਨ ਦੇ ਰੋਗੀਆਂ ਨੂੰ, ਮਰਦਾਨਾ ਕਮਜ਼ੋਰੀ ਦੇ ਰੋਗੀਆਂ ਨੂੰ ਦਿੱਤਾ ਜਾਂਦਾ। ਉੱਥੋਂ ਤੱਕ ਦੱਸਿਆ ਗਿਆ ਆਯੁਰਵੇਦ ਦੇ ਵਿੱਚ ਕਿ ਇਸ ਗੋਲੀ ਨੂੰ ਬੰਦਾ ਪਾਨ ਦੇ ਬੀੜੇ ਦੇ ਵਿੱਚ ਰੱਖ ਕੇ ਖਾਏਗਾ ਅਤੇ ਉੱਤੋਂ ਦੁੱਧ ਪੀਏਗਾ ਤਾਂ ਮਤਲਬ ਕਿ ਮਦਮਸਤ ਇਸਤਰੀ ਜਿਹੜੀ ਹੁੰਦੀ ਜਾਂ ਜਿਹੜੇ ਮਤਲਬ ਕਿ ਨੌਜਵਾਨ ਇਸਤਰੀ, ਜੇ ਬੰਦੇ 'ਚ ਕੋਈ ਕਮਜ਼ੋਰੀ ਤਾਂ ਉਹਦੇ ਨਾਲ ਵਧੀਆ ਰਮਨ ਕਰ ਸਕਦਾ। ਉਹਦੇ ਵਾਸਤੇ ਕਾਰਨ ਕੀ ਕਿ ਅਫੀਮ ਸਾਡੇ ਸਤੰਭਕ ਮੰਨਿਆ ਜਾਂਦਾ, ਰੋਕ ਲਾਉਂਦੀ ਸਾਡੇ ਜਿਹੜਾ ਚਾਹੇ ਖੂਨ ਹੈ ਚਾਹੇ ਸਾਡੀ ਧਾਤੂ, ਉਹਨੂੰ ਰੋਕ ਕੇ ਰੱਖਣ ਦਾ ਕੰਮ ਕਰਦੀ। ਲੇਕਿਨ ਜਿਹਦਾ ਲਗਾਤਾਰ ਤੇ ਜ਼ਿਆਦਾ ਸੇਵਨ ਕਰਾਂਗੇ ਤਾਂ ਇਹੀ ਚੀਜ਼ ਸਾਨੂੰ ਨੁਕਸਾਨ ਕਰੇਗੀ। ਲੇਕਿਨ ਉਹਦੇ ਵਿੱਚ ਵੀ ਵੱਟੀ ਦੇ ਪਿੱਛੇ ਆਯੁਰਵੇਦ ਦੇ ਵਿੱਚ ਉਸ ਗ੍ਰੰਥ ਦੇ ਵਿੱਚ ਲਿਖਿਆ ਗਿਆ ਸਾਰ ਸੰਗ੍ਰਹਿ 'ਚ ਕਿ ਇਸ ਵੱਟੀ ਨੂੰ ਖਾਣ ਤੋਂ ਪਹਿਲਾਂ ਇੱਕ ਤਾਂ ਡਾਕਟਰ ਦੀ ਰਿਕਮੈਂਡੇਸ਼ਨ ਹੋਣੀ ਚਾਹੀਦੀ, ਦੂਸਰਾ ਤੁਸੀਂ ਇਸ ਵੱਟੀ ਨੂੰ ਖਾਣ ਤੋਂ ਬਾਅਦ ਰਾਤ ਨੂੰ ਤੁਸੀਂ ਇਸ ਵੱਟੀ ਦਾ ਯੂਜ ਕੀਤਾ ਤੇ ਸਵੇਰੇ ਤੁਸੀਂ ਦੁੱਧ, ਮਲਾਈ, ਰਬੜੀ ਇਹਨਾਂ ਚੀਜ਼ਾਂ ਦਾ ਯੂਜ ਕਰਨਾ, ਤਾਂ ਕਿ ਜਿਹੜੀ ਖੁਸ਼ਕੀ ਤੇ ਗਰਮੀ ਤੁਹਾਡੀ, ਆਯੁਰਵੇਦ ਨੇ ਦੁੱਧ ਨੂੰ, ਮੱਖਣ ਨੂੰ, ਰਬੜੀ ਨੂੰ, ਇਹਨਾਂ ਚੀਜ਼ਾਂ ਨਾਲ ਉਹ ਗਰਮੀ ਤੇ ਖੁਸ਼ਕੀ ਦੂਰ ਹੋ ਜਾਏਗੀ। ਇਸ ਕਰਕੇ ਜਿਹੜਾ ਵੀ ਕੋਈ ਅਫੀਮ ਖਾਂਦਾ, ਚਾਹੇ ਉਹ ਮੈਡੀਕਲ ਵਾਸਤੇ ਖਾਂਦਾ, ਚਾਹੇ ਨਸ਼ੇ ਦੇ ਵਾਸਤੇ ਖਾਂਦਾ, ਪਹਿਲੀ ਗੱਲ ਤਾਂ ਉਹਨੂੰ ਖਾਣੀ ਨਹੀਂ ਚਾਹੀਦੀ ਇਹ ਨਸ਼ੇ ਦੇ ਰੂਪ 'ਚ ਕਦੇ ਵੀ। ਫਿਰ ਵੀ ਕੋਈ ਕਿਸੇ ਨੂੰ ਇਹਦੀ ਆਦਤ ਪੈ ਚੁੱਕੀ, ਕੋਈ ਇਹਦਾ ਆਦੀ ਹੋ ਚੁੱਕਿਆ, ਤੇ ਉਹ ਚਾਹ ਨਾਲ ਸੇਵਨ ਕਰੇਗਾ ਤਾਂ ਲਿਵਰ ਖਰਾਬ ਕਰੇਗੀ, ਕਿਡਨੀਆਂ ਖਰਾਬ ਕਰੇਗੀ, ਕੋਲੈਸਟਰੋਲ ਵਧੇਗਾ, ਹੋਰ ਜ਼ਿਆਦਾ ਰੋਗ ਆਉਣਗੇ। ਇਸ ਕਰਕੇ ਅਫੀਮ ਖਾਣ ਵਾਲੇ ਬੰਦੇ ਨੂੰ ਕੀ ਹੈ ਵੀ ਸਵੇਰੇ ਉੱਠ ਕੇ ਨਿੰਬੂ ਦਾ ਪਾਣੀ ਪੀਵੇ, ਅੰਦਰੋਂ ਜਿਹੜੀ ਕਲੀਨਜਿੰਗ ਕਰੇ, ਉਹਦਾ ਜਿਹੜਾ ਪਿਸ਼ਾਬ ਆ ਕੇ ਅੰਦਰ ਦਾ ਲਿਵਰ ਸਾਫ਼ ਹੋਵੇ, ਲਿਵਰ 'ਤੇ ਖਰਾਬੀ ਨਾ ਹੋਵੇ। ਸਵੇਰੇ ਉੱਠ ਕੇ ਗਰਮ ਦੁੱਧ ਪੀਵੇ, ਜਿਹਦੇ ਨਾਲ ਮਤਲਬ ਮਿੱਠਾ ਪਾ ਕੇ ਦੁੱਧ, ਮਿਸ਼ਰੀ ਪਾ ਕੇ ਦੁੱਧ ਪੀਵੇ, ਤਾਂ ਕਿ ਉਹਦੀ ਜਿਹੜੀ ਅੰਦਰ ਨੁਕਸਾਨ ਹੈ ਉਹ ਦੂਰ ਹੋਣ, ਤਾਂ ਕਿ ਤਾਕਤ ਆਵੇ। ਕਿਉਂਕਿ ਤਾਕਤ ਫੇਰ ਹੀ ਮਿਲੇ ਜੀ ਕਿ ਤਾਕਤ ਦੀਆਂ ਚੀਜ਼ਾਂ। ਅਫੀਮ 'ਚ ਤਾਕਤ ਨਹੀਂ ਹੈ, ਤੁਹਾਡੀ ਜਿਹੜਾ ਅੰਦਰ ਦੀ ਜਿਹੜੀ ਅਗਨੀ ਲਿਵਰ ਦੀ ਉਹਨੂੰ ਥੋੜ੍ਹੀ ਵਧਾ ਕਰਦੀ, ਤੁਹਾਡੀ ਪਾਚਨ ਸ਼ਕਤੀ ਵੱਧ ਜਾਂਦੀ, ਤੇ ਇਸ ਕਰਕੇ ਇਹਦੇ ਨਾਲ ਤਾਕਤ ਦੀਆਂ ਚੀਜ਼ਾਂ ਲੈਣ ਨਾਲ ਸੀ ਇਹਦਾ ਫਾਇਦਾ ਹੋ ਸਕਦਾ ਹੈ। ਉਹ ਵੀ ਜੇ ਤੁਸੀਂ ਮੈਡੀਕਲ ਆਧਾਰ 'ਤੇ ਇਹਦੀ ਲਿਮਟ, ਜਿਹਨੂੰ ਕਿਹਾ ਵੀ ਮਾਤਰਾ ਦੇ ਹਿਸਾਬ ਨਾਲ। ਹੁਣ ਜੇ ਇੱਕ ਇੱਕ ਤੋਲਾ ਅਫੀਮ ਰੋਜ਼ ਦੀ ਲੋਕੀ ਖਾਂਦੇ ਆ, ਉਹ ਤਾਂ ਸਗੋਂ ਉਲਟਾ ਬਿਮਾਰੀ ਤੇ ਮੌਤ ਦਾ ਕਾਰਨ ਬਣੇਗੀ, ਕਿਉਂਕਿ ਜ਼ਿਆਦਾ ਅਫੀਮ ਨਾਲ ਅੱਜ ਵਿੱਚ ਦੱਸਿਆ ਕਿ ਬੰਦੇ ਨੂੰ ਪ੍ਰਲਾਪ, ਤੰਦਰਾ ਬਹੁਤ ਕੁਛ ਹੋ ਜਾਂਦਾ, ਉਹਦੀਆਂ ਅੱਖਾਂ ਦੀਆਂ ਪੁਤਲੀਆਂ ਖਿੱਚੀਆਂ ਜਾਂਦਾ, ਜਿਹਦੇ ਨਾਲ ਉਹਦੀ ਮੌਤ ਤੱਕ ਹੋ ਸਕਦੀ ਹੈ।
ਡਾਕਟਰ ਸਾਹਿਬ, ਦੇਖਿਆ ਜਾਂਦਾ ਕਿ ਹਮੇਸ਼ਾ ਹਰ ਇੱਕ ਵੱਲੋਂ ਹੀ ਕਿਹਾ ਜਾਂਦਾ ਗਾ ਕਿ ਜੇ ਤੁਹਾਨੂੰ ਕੋਈ ਅਟੈਕ ਵਗੈਰਾ ਦੀ ਜਾਂ ਅਧਰੰਗ ਦੀ ਪ੍ਰੋਬਲਮ ਆਉਂਦੀ ਹੈ ਤਾਂ ਕਣਕ ਦੇ ਦਾਣੇ ਜਿੰਨੀ ਅਫੀਮ ਖਾਓ ਤਾਂ ਤੁਹਾਨੂੰ ਜੋ ਹੈ ਉਸ ਤੋਂ ਆਰਾਮ ਮਿਲ ਜਾਵੇਗਾ। ਇਹ ਗੱਲ ਕਿੰਨੀ ਕੁ ਸੱਚ ਹੈ?
ਦੇਖੋ, ਕਿਤੇ ਵੀ ਮੈਡੀਕਲ ਪ੍ਰੂਵ ਨਹੀਂ ਕਿ ਕਿਸੇ ਵੀ ਬੰਦੇ ਨੂੰ ਮਤਲਬ ਕਿਸੇ ਗ੍ਰੰਥ ਦੇ ਵਿੱਚ ਜਾਂ ਕਿਸੇ ਮੈਡੀਕਲ ਸਾਇੰਸ ਨੇ ਕਿਹਾ ਹੋਵੇ ਕਿ ਤੁਸੀਂ ਕਣਕ ਦੇ ਦਾਣੇ ਜਿੰਨੀ ਅਫੀਮ ਖਾ ਲਓ ਤਾਂ ਤੁਹਾਨੂੰ ਅਟੈਕ ਜਿਹੜਾ ਨਹੀਂ ਹੋਏਗਾ। ਵੇਖੋ, ਇਹ ਹੁੰਦਾ ਕਿ ਜਦੋਂ ਅਟੈਕ ਹੁੰਦਾ ਬੰਦੇ ਨੂੰ, ਉਦੋਂ ਧੜਕਣ ਵੱਧਦੀ ਹੈ ਅਤੇ ਉਹਦਾ ਕੀ ਹੁੰਦਾ ਕਿ ਦਰਦ ਹੁੰਦਾ, ਅਤੇ ਇਹ ਜਿਹੜੀ ਸ਼ੂਲ ਪ੍ਰਸ਼ਮਣੀ ਦਾ ਕਾਰਨ ਦਰਦ ਨੂੰ ਘੱਟ ਕਰ ਦਿੰਦੀ ਹੈ, ਜਿਹਦਾ ਕਰਕੇ ਬੰਦੇ ਨੂੰ ਕੁਛ ਚਿਰ ਲਈ ਸ਼ਾਂਤੀ ਮਹਿਸੂਸ ਹੁੰਦੀ ਉਹਦੀ ਦਰਦ ਘਟਣ ਕਰਕੇ। ਜਿਹਨੂੰ ਸ਼ਵਾਸ ਕਿਹਾ, ਜਿਹੜਾ ਬਹੁਤ ਜ਼ਿਆਦਾ ਸਾਹ ਚੜ੍ਹਦਾ ਧੜਕ, ਉਹਨੂੰ ਸ਼ਾਂਤੀ ਨੂੰ ਸ਼ਾਮਕ ਕਿਹਾ ਹੈ, ਸ਼ਾਮਕ ਹੁੰਦੀ ਯਾਨੀ ਸ਼ਾਂਤੀ ਦਿੰਦੀ ਕੁਛ ਚਿਰ ਵਾਸਤੇ। ਲੇਕਿਨ ਉਸ ਤੋਂ ਬਾਅਦ ਉਸ ਇਨਸਾਨ ਨੂੰ ਮੈਡੀਕਲ ਹਾਊਸ 'ਚ ਜਾਣਾ ਹੀ ਚਾਹੀਦਾ ਆਪਣਾ ਇਲਾਜ ਕਰਾਉਣ ਲਈ, ਕਿਉਂਕਿ ਹਾਰਟ ਅਟੈਕ ਹਮੇਸ਼ਾ BP ਵਧਣ ਨਾਲ, ਆਰਟਰੀ ਬਲੋਕ ਹੋ ਜੇ ਹੋਣ ਨਾਲ, ਕੋਲੈਸਟਰੋਲ ਜਦੋਂ ਵੱਧ ਜਾਂਦਾ, ਖੂਨ ਗਾੜਾ ਹੋ ਜਾਂਦਾ, ਥੱਕੇ ਆ ਜਾਂਦੇ, ਜਿਹੜਾ ਹਾਰਟ ਪੰਪ ਕਰਦਾ, ਜਦੋਂ ਹਾਰਟ ਪੰਪ ਕਰੇਗਾ ਖੂਨ ਨੂੰ ਸਾਡੇ ਸਾਰੇ ਅੰਗਾਂ 'ਚ ਪਹੁੰਚਾਉਣ ਦਾ ਕੰਮ ਦਿਲ ਕਰਦਾ। ਉਹ ਪੰਪ ਕਰਦੇ ਹੁੰਦਾ, ਜਦੋਂ ਖੂਨ ਗਾੜਾ ਹੁੰਦਾ ਤਾਂ ਉਹਦਾ ਜ਼ੋਰ ਲੱਗਦਾ, ਪ੍ਰੈਸ਼ਰ ਲੱਗਦਾ, ਤੇ ਜਦੋਂ ਕਹਿੰਦੇ ਪ੍ਰੈਸ਼ਰ ਵੱਧ ਗਿਆ, ਉਹਦਾ ਪ੍ਰੈਸ਼ਰ ਵੱਧਦਾ ਤਾਂ ਉਸ ਤੋਂ ਬਾਅਦ ਉਹਨੂੰ ਕੀ ਹੁੰਦਾ ਕਿ ਜ਼ੋਰ ਲੱਗਣਾ, BP ਵੱਧ ਜਾਂਦਾ। BP ਵਧੇਗਾ ਤਾਂ ਬੇਚੈਨੀ ਵਧੇਗੀ ਅਤੇ ਧੜਕਣ ਵਧੇਗੀ, ਅਤੇ ਜਿਹਨੂੰ ਜਦੋਂ ਜ਼ਿਆਦਾ ਪ੍ਰੈਸ਼ਰ ਵੱਧਦਾ ਫਿਰ ਅਟੈਕ ਉਹਨੂੰ ਕਹਿੰਦੇ, ਕਿਉਂਕਿ ਦੌਰਾ ਪੈ ਜਾਂਦਾ। ਜਦੋਂ ਹਾਰਟ ਜ਼ੋਰ ਲਾ ਰਿਹਾ, ਆਪਾਂ ਬਹੁਤ ਜ਼ਿਆਦਾ ਗਰਮ ਚੀਜ਼ ਖਾ ਲਈ, ਮਿਰਚ ਮਸਾਲੇ ਵਾਲੀਆਂ ਚੀਜ਼ਾਂ ਜ਼ਿਆਦਾ ਖਾਂਦੇ, ਤਾਂ ਹਾਰਟ ਦਾ ਜਿਹੜਾ ਪ੍ਰੈਸ਼ਰ ਵਧਣ ਨਾਲ ਫਿਰ ਉਹ ਅਟੈਕ ਦਾ ਰੂਪ ਲੈ ਲੈਂਦਾ। ਅਤੇ ਉਸ ਟਾਈਮ 'ਤੇ ਕੀ ਹੁੰਦਾ ਕਿ ਅਫੀਮ ਸਿਰਫ ਇੱਕ ਕੰਮ ਕਰਦੀ ਕਿ ਦਰਦ ਨੂੰ ਕੁਛ ਘੱਟ ਕਰਦੀ, ਸ਼ੂਲ ਪ੍ਰਸ਼ਮਨੀ ਹੋਣ ਕਰਕੇ ਕੁਛ ਸ਼ਾਂਤੀ ਦਿੰਦੀ, ਤਾਂ ਕਿ ਅਸੀਂ ਮੈਡੀਕਲ ਹਾਊਸ ਤੱਕ ਪਹੁੰਚ ਸਕੀਏ। ਇਹੀ ਇਹਦਾ ਬੈਨੀਫਿਟ ਹੋ ਸਕਦਾ। ਬਾਕੀ ਜੇ ਆਪਾਂ ਸੋਚੀਏ ਕਿ ਅਫੀਮ ਨਾਲ ਅਟੈਕ ਰੁਕ ਜਾਏਗਾ, ਇਹ ਕਿਤੇ ਵੀ ਨਹੀਂ ਪ੍ਰੂਵ ਹੈਗਾ। ਹਾਂਜੀ।
ਜੋ ਅਫੀਮ ਦੇ ਆਦੀ ਹੋ ਚੁੱਕੇ ਹਨ, ਤੋਲਾ ਤੋਲਾ ਤੁਹਾਡੇ ਕਹਿਣ ਮੁਤਾਬਕ ਵੀ ਡੇਲੀ ਖਾ ਲੈਂਦੇ ਹਨ, ਉਹਨਾਂ ਦਾ ਜੋ ਉਹ ਅਫੀਮ ਘਟਾਉਣਾ ਚਾਹਣ ਤਾਂ ਕਿਵੇਂ ਘਟਾ ਸਕਦੇ ਨੇ?
ਵੇਖੋ ਜੀ, ਅਫੀਮ ਘਟਾਉਣ ਦਾ ਤਾਂ ਇੱਕੋ ਤਰੀਕਾ ਕਿ ਮਨ ਨੂੰ ਮਜ਼ਬੂਤ ਕਰੋ। ਜਦੋਂ ਆਦਤ ਪੈ ਜਾਂਦੀ, ਕਾਰਨ ਕੀ ਹੁੰਦਾ ਕਿ ਜਿਹੜਾ ਸਾਡਾ ਕੁਦਰਤ ਨੇ ਪੀਨੀਅਲ ਗਲੈਂਡ ਦਿੱਤਾ ਸਾਨੂੰ, ਪਿਊਟਰੀ ਗਲੈਂਡ ਦਿੱਤਾ, ਜਿਹਨੂੰ ਪ੍ਰਾਣ ਦਾ ਕੇਂਦਰ ਕਿਹਾ ਜਾਂਦਾ ਆਯੁਰਵੇਦ ਦੇ ਵਿੱਚ, ਜਿਹਨੂੰ ਆਪਾਂ ਮਤਲਬ ਕਿ ਅਧਿਆਤਮ 'ਚ ਦਸ਼ਵਾਂ ਦਵਾਰ ਕਹਿ ਦਿੰਦੇ, ਕੋਈ ਥਰਡ ਆਈ ਕਹਿ ਦਿੰਦਾ। ਉਹ ਪੀਨੀਅਲ ਗਲੈਂਡ ਹੀ ਜਦੋਂ ਖੁੱਲ੍ਹਦਾ, ਜਿਹਨੂੰ ਸਿਮਰਨ ਕਰਕੇ ਜਾਗਰਤ ਕੀਤਾ ਜਾਂਦਾ ਜਾਂ ਮੈਡੀਟੇਸ਼ਨ ਯੋਗ ਕਰਕੇ, ਤੇ ਉਹਨੂੰ ਜਾਗਰਤ ਕਰਨ ਲਈ, ਕਿਉਂਕਿ ਨਸ਼ਾ ਜਦੋਂ ਕੋਈ ਲੈਂਦਾ, ਚਾਹੇ ਉਹ ਕੋਈ ਕੈਫੀਨ ਦਾ ਨਸ਼ਾ, ਸਿਗਰਟ ਦਾ, ਚਾਹੇ ਕੋਈ ਅਫੀਮ ਦਾ, ਚਾਹੇ ਦਾਰੂ ਦਾ, ਉੱਥੇ ਜਾ ਕੇ ਐਕਸ਼ਨ ਕਰਦਾ, ਤੇ ਜਿਹਦੇ ਨਾਲ ਕੀ ਹੁੰਦਾ ਕਿ ਬੰਦੇ ਨੂੰ ਉਤੇਜਨਾ ਮਹਿਸੂਸ ਹੁੰਦੀ, ਥੋੜ੍ਹਾ ਜਿਹਾ ਉਤਸ਼ਾਹ ਮਿਲਦਾ, ਥੋੜ੍ਹੀ ਜਿਹੀ ਊਰਜਾ ਮਿਲਦੀ, ਤੇ ਇਨਸਾਨ ਸੋਚਦਾ ਕਿ ਸ਼ਾਇਦ ਮੈਨੂੰ ਤਾਕਤ ਤੇ ਐਨਰਜੀ ਤੇ ਫੁਰਤੀ ਮਿਲੀ। ਲੇਕਿਨ ਉਹ ਆਰਟੀਫਿਸ਼ਲ ਹੁੰਦੀ, ਕੁਛ ਚਿਰ ਵਾਸਤੇ ਹੁੰਦੀ, ਉਸ ਤੋਂ ਬਾਅਦ ਸਾਨੂੰ ਦੁਬਾਰਾ ਫਿਰ ਨਸ਼ਾ ਲੈਣਾ ਪੈਂਦਾ। ਇਸ ਕਰਕੇ ਕੀ ਹੁੰਦਾ ਕਿ ਉਸ ਆਰਟੀਫਿਸ਼ਲ ਨਸ਼ੇ ਨੂੰ ਦੂਰ ਕਰਨ ਵਾਸਤੇ ਅਫੀਮ ਦੀ ਮਾਤਰਾ ਜਿਹੜੀ ਉਹ ਘਟਾਉਂਦੇ ਰਹਿਣਾ ਚਾਹੀਦਾ, ਤੇ ਸਾਨੂੰ ਆਪਣੇ ਮੈਡੀਟੇਸ਼ਨ, ਯੋਗਾ ਨਾਲ ਚੰਗੀਆਂ ਤਾਕਤ ਵਾਲੀਆਂ ਚੀਜ਼ਾਂ, ਜੂਸ, ਫਰੂਟ ਲੈਣੇ ਚਾਹੀਦੇ, ਜਿਹਦੇ ਨਾਲ ਸਾਡੇ ਸਰੀਰ 'ਚ ਮਾਲਕਾਂਗਣੀ ਅੱਛਾ ਨਰਵਸ ਟੋਨਿਕ ਲੈਣੇ ਚਾਹੀਦੇ, ਜਿਸ ਤਰ੍ਹਾਂ ਮਾਲਕਾਂਗਣੀ ਹੋ ਗਈ, ਜੋਤਿਸ਼ਮਤੀ ਹੋ ਗਈ, ਇਹ ਜਿਹੜਾ ਬ੍ਰਹਮੀ, ਸ਼ੰਖ ਪੁਸ਼ਪੀ, ਅਸ਼ਵਗੰਧਾ, ਇਹਨਾਂ ਚੀਜ਼ਾਂ ਦਾ ਯੂਜ਼ ਕਰਨਾ ਚਾਹੀਦਾ, ਜਿਹਦੇ ਨਾਲ ਕਿ ਬੰਦੇ ਨੂੰ ਅਫੀਮ ਨੂੰ ਛੱਡਣ ਤੋਂ ਬਾਅਦ ਜਿਹੜੀ ਤੋੜ ਹੁੰਦੀ ਉਹ ਨਾ ਹੋਵੇ। ਬਹੁਤ ਸਾਰੇ ਆਯੁਰਵੇਦ 'ਚ ਐਸੀਆਂ ਜੜੀ ਬੂਟੀਆਂ ਜਿਹੜੀਆਂ ਅਸੀਂ ਯੂਜ਼ ਕਰਕੇ ਜਿਹੜੀ ਅਫੀਮ ਦੀ ਤੋੜ ਤੋਂ ਬਚ ਸਕਦੇ ਤੇ ਆਪਣੇ ਜਿਹੜੇ ਉਸ ਗਲੈਂਡ ਨੂੰ ਜਗਾ ਸਕਦੇ, ਜਿਹੜਾ ਸਾਨੂੰ ਖੁਸ਼ੀ ਜਾਂ ਉਤਸ਼ਾਹ ਦਿੰਦਾ, ਤੇ ਜਿਹਦੇ ਨਾਲ ਤੋੜ ਮਹਿਸੂਸ ਨਹੀਂ ਹੋਏਗੀ, ਤੇ ਥੋੜ੍ਹੀ ਥੋੜ੍ਹੀ ਘਟਾਉਂਦਿਆਂ ਬੰਦਾ ਮਨ ਨੂੰ ਮਜ਼ਬੂਤ ਰੱਖੇ ਤੇ ਇਸ ਨਸ਼ੇ ਨੂੰ ਛੱਡ ਸਕਦਾ ਹੈ।
ਦੇਖਿਆ ਜਾਂਦਾ ਹੈ ਕਿ ਹੁਣ ਹਰੇਕ ਚੀਜ਼ 'ਚ ਮਿਲਾਵਟ ਹੈ, ਤੇ ਜੇ ਗੱਲ ਕੀਤੀ ਜਾਵੇ ਲੋਕ ਆਰਟੀਫਿਸ਼ਲ ਨਸ਼ਾ ਵੱਲ ਬਾਹਲਾ ਭੱਜਦੇ ਨੇ, ਜਿਵੇਂ ਚਿੱਟੇ ਦਾ ਨਸ਼ਾ ਜ਼ਿਆਦਾ ਚੱਲ ਰਿਹਾ ਹੈਗਾ। ਆਪਣੇ ਪੰਜਾਬ 'ਚ ਇਸ ਦੀ ਖੇਤੀ ਵੀ ਨਹੀਂ ਹੋ ਰਹੀ, ਜਿਸ ਕਾਰਨ ਲੋਕਾਂ ਵਿੱਚ ਕਾਫੀ ਕਰੇਜ਼ ਹੈ ਕਿ ਪਤਾ ਨਹੀਂ ਅਫੀਮ ਨੇ ਜੋ ਹੈ ਕਈ ਬਿਮਾਰੀਆਂ ਤੋੜ ਦੇਣੀਆਂ ਹਨ, ਤੇ ਲੋਕਾਂ ਵਿੱਚ ਅਕਸਰ ਵਹਿਮ ਬਣਿਆ ਜਾਂਦਾ ਹੈ।
ਵੇਖੋ, ਖੇਤੀ ਬਾਰੇ ਦੱਸਿਆ ਜਾਵੇ ਤਾਂ ਉਹ ਇੱਕ ਨਸ਼ੇ ਵਾਸਤੇ, ਜੇ ਆਪਾਂ ਕਹੀਏ ਵੀ ਖੇਤੀ ਕਰ ਲਈ ਵੀ ਦੂਜੇ ਨਸ਼ੇ ਛੱਡਣ ਵਾਸਤੇ, ਵੇਖੋ ਕਿਸੇ ਵੀ ਚੀਜ਼ ਨੂੰ ਕਹਿੰਦਾ ਕਿ ਸਤਸੰਗ 'ਚ ਵੀ ਕਿਹਾ ਜਾਂਦਾ ਵੀ ਨਾ ਤਾਂ ਭੋਗ ਦੇ ਵਿੱਚ ਸੁੱਖ ਹੈ ਤੇ ਨਾ ਹੀ ਤਿਆਗ ਦੇ ਵਿੱਚ ਸੁੱਖ ਹੈ, ਸੁੱਖ ਹੈ ਵਿੱਚ ਵਿਚਾਰ ਦੇ। ਜਿਹੜਾ ਸੁੱਖ ਮਿਲਦਾ ਵਿਚਾਰ ਹੈ, ਹੀ ਬੰਦੇ ਨੂੰ ਵਿਚਾਰ ਕਰਨਾ ਮਿਲਦਾ। ਇਸ ਕਰਕੇ ਅਫੀਮ ਦੀ ਖੇਤੀ, ਹੁਣ ਕੈਨੇਡਾ ਦੇ ਵਿੱਚ ਭੰਗ ਦੀ ਖੇਤੀ ਬਿਲਕੁਲ ਹੁੰਦੀ ਹੈ, ਲੇਕਿਨ ਲੋਕਾਂ ਨੂੰ ਸਮਝ ਤੇ ਗਿਆਨ ਹੈ। ਸਾਡੇ ਇੱਥੇ ਵੀ ਖੇਤੀ ਤਾਂ ਹੁੰਦੀ ਅਫੀਮ ਦੀ, ਲੇਕਿਨ ਅਸੀਂ ਜੇ ਨਸ਼ੇ ਦੇ ਰੂਪ 'ਚ ਇਹਨੂੰ ਸੋਚੀਏ ਵੀ ਸਾਡੇ ਪੰਜਾਬ 'ਚ ਨਸ਼ਾ ਆ ਜਾਏ ਤੇ ਉਹ ਦੂਜਾ ਨਸ਼ਾ ਦੂਰ ਹੋ ਜਾਊਗਾ, ਇਹ ਨਹੀਂ ਹੁੰਦਾ। ਅਸੀਂ ਇਹਦਾ ਆਦੀ ਨਹੀਂ ਪਾਉਣਾ, ਇਹਨੂੰ ਮੈਡੀਕਲ ਵਾਸਤੇ ਹੀ ਯੂਜ ਵਾਸਤੇ ਇਹਦੀ ਖੇਤੀ ਹੁੰਦੀ। ਇਹਦੇ ਆਯੁਰਵੇਦ ਦੇ ਵਿੱਚ ਘੱਟੋ ਘੱਟ 60 ਯੋਗ ਤਿਆਰ ਕੀਤੇ ਜਾਂਦੇ ਆ ਜਿਹੜੇ ਬਿਮਾਰੀਆਂ ਨੂੰ ਦੂਰ ਕਰਦੇ। ਇਹਦੇ ਇੰਜੈਕਸ਼ਨ ਤਿਆਰ ਕੀਤੇ ਜਾਂਦੇ, ਮੋਰਫਿਨ ਦੇ ਇੰਜੈਕਸ਼ਨ ਤਿਆਰ, ਜਿਹੜੇ ਟੀਬੀ ਕੈਂਸਰ ਦੇ ਲੋਕਾਂ ਨੂੰ ਜਦੋਂ ਬਹੁਤ ਦਰਦ ਹੁੰਦੇ ਉਹ ਇੰਜੈਕਸ਼ਨ ਲੱਗਦੇ। ਤੇ ਇਸ ਕਰਕੇ ਇਹਦਾ ਮੈਡੀਕਲ ਯੂਜ ਇੰਨਾ ਜ਼ਿਆਦਾ ਕਿ ਜਿੰਨੀ ਮਰਜ਼ੀ ਖੇਤੀ ਹੋ ਜਾਏ ਉਹ ਯੂਜ ਨਹੀਂ ਖਤਮ ਹੋਏਗਾ। ਇਸ ਕਰਕੇ ਉੱਥੇ ਸਾਨੂੰ ਆਰਥਿਕ ਮਦਦ ਵੀ ਮਿਲ ਸਕਦੀ ਹੈ। ਤੇ ਦੂਜੇ ਜਿਹੜੇ ਭੈੜੇ ਨਸ਼ੇ ਉਹਨਾਂ ਤੋਂ ਤੇ ਬਚਣ ਲਈ ਸਾਨੂੰ ਮੈਡੀਕਲ ਦਾ ਸਹਾਰਾ ਹੀ ਲੈਣਾ ਪਏਗਾ, ਜੜੀ ਬੂਟੀਆਂ ਦਾ, ਆਯੁਰਵੇਦ ਦਾ ਸਹਾਰਾ ਲੈਣਾ ਪਏਗਾ। ਕਦੇ ਵੀ ਸਿੰਥੈਟਿਕ ਦਵਾਈਆਂ ਜਿਹੜੀਆਂ ਉਹ ਨਸ਼ੇ ਨਹੀਂ ਛਡਾ ਸਕਦੀਆਂ, ਕਿਉਂਕਿ ਉਹਨਾਂ ਨੇ ਕੀ ਕਰਨਾ, ਇੱਕ ਨਸ਼ੇ ਤੋਂ ਹਟਾ ਕੇ ਦੂਜੇ ਨਸ਼ੇ 'ਤੇ ਲਾ ਦਿੰਦੀਆਂ। ਸਾਨੂੰ ਆਯੁਰਵੇਦ ਦਾ ਸਹਾਰਾ ਹੀ ਲੈਣਾ ਪਏਗਾ ਨਸ਼ੇ ਨੂੰ ਛੱਡਣ ਵਾਸਤੇ। ਅਫੀਮ ਦਾ ਵੀ ਇੱਕ ਤਰੀਕਾ, ਉਹ ਵੀ ਡਾਕਟਰ ਰਿਕਮੈਂਡ ਕਰਨਗੇ ਤਾਂ ਉਦੋਂ ਸਾਨੂੰ ਲੈਣੀ ਚਾਹੀਦੀ। ਆਪਣੇ ਆਪ ਸਾਨੂੰ ਅਫੀਮ ਨਹੀਂ ਲੈਣੀ ਚਾਹੀਦੀ ਕਿ ਇੱਕ ਨਸ਼ੇ ਵਾਸਤੇ ਜਾਂ ਆਪਣੀ ਤਾਕਤ ਨੂੰ ਵਧਾਉਣ ਵਾਸਤੇ ਅਸੀਂ ਲਵਾਂਗੇ।
ਡਾਕਟਰ ਸਾਹਿਬ, ਇੱਕ ਜੋ ਆਮ ਇਨਸਾਨ ਹੈ ਉਸ ਨੂੰ ਦਿਨ ਵਿੱਚ ਕਿੰਨੀ ਵਾਰ ਅਫੀਮ ਖਾਣੀ ਚਾਹੀਦੀ ਹੈ ਜਾਂ ਹਫ਼ਤੇ 'ਚ ਕਿੰਨੀ ਵਾਰ ਖਾਣੀ ਚਾਹੀਦੀ ਹੈ?
ਦੇਖੋ, ਮੈਂ ਤਾਂ ਕਹਾਂ ਕਿ ਇਨਸਾਨ ਨੂੰ ਅਫੀਮ ਖਾਣੀ ਨਹੀਂ ਚਾਹੀਦੀ, ਕਿਉਂਕਿ ਅਫੀਮ ਕੋਈ ਤਾਕਤ ਵਾਲੀ ਚੀਜ਼ ਤਾਂ ਹੈ ਨਹੀਂ, ਨਾ ਹੀ ਇਨਸਾਨ ਵਾਸਤੇ ਬਣੀ ਹੈ। ਅਫੀਮ ਤਾਂ ਸਿਰਫ ਮੈਡੀਕਲ ਵਾਸਤੇ ਬਣੀ ਕਿ ਕਿਸੇ ਬੰਦੇ ਨੂੰ ਕੋਈ ਕੁਦਰਤੀ ਪ੍ਰੋਬਲਮ ਆ ਗਈ, ਉਹਦੇ ਬਹੁਤ ਜ਼ਿਆਦਾ ਸਰੀਰ 'ਚ ਦਰਦਾਂ ਹੁੰਦੀਆਂ ਤੇ ਜਾਂ ਉਹਨੂੰ ਮਰਦਾਨਾ ਕਮਜ਼ੋਰੀ ਆ ਗਈ, ਸ਼ੀਘਰ ਪਤਨ ਦਾ ਕੋਈ ਰੋਗ ਲੱਗ ਗਿਆ ਉਹਨੂੰ, ਉਹਦੇ ਵਾਸਤੇ ਅਗਰ ਲੈਣਾ ਤਾਂ ਕਾਮਣੇ ਵਰਿੰਦਾਵਨ ਰਸ ਖਾਏ, ਜਾਂ ਜਾਤੀ ਫਲਾਂ ਦੀ ਵੱਟੀ ਖਾਏ, ਉਹ ਆਨੰਦ ਦਾ ਵੱਟੀ ਖਾਏ, ਜਿਹੜੀਆਂ ਸਪੈਸ਼ਲ ਇਸੇ ਕੰਮ ਵਾਸਤੇ ਬਣੀਆਂ। ਸਾਰ ਸੰਗ੍ਰਹਿ ਦੇ ਵਿੱਚ ਉਹਨੂੰ ਡਾਕਟਰ ਰਿਕਮੈਂਡ ਕਰਨ, ਉਹ ਚੀਜ਼ ਨਹੀਂ ਕਿ ਨਸ਼ੇ ਦੇ ਰੂਪ 'ਚ ਖਾਏ। ਜੇ ਕੋਈ ਦਰਦਾਂ ਹੁੰਦੀਆਂ ਤਾਂ ਉਹਨੂੰ ਸਮੀਰ ਰਸ ਖਾਏ, ਉਹਦੇ ਵਿੱਚ ਬਹੁਤ ਸਾਰੇ ਮਤਲਬ ਕਿ ਜਿਹੜੇ ਲੰਗੜੇ ਕੁਬੜੇ ਤੱਕ ਠੀਕ ਹੋ ਜਾਂਦੇ, ਜਿਹੜੇ ਮਤਲਬ ਕਿ ਦੱਸਿਆ ਗਿਆ ਉਹਦੇ ਵਾਸਤੇ ਸਮੀਰ ਗਜ ਕੇਸਰੀ ਰਸ ਉਹਦਾ ਜਿਹੜਾ ਦਰਦਾਂ ਨੂੰ ਦੂਰ ਕਰਦਾ। ਅਤੇ ਇਸ ਕਰਕੇ ਸਾਨੂੰ ਦਰਦਾਂ ਨੂੰ ਦੂਰ ਕਰਨ ਵਾਸਤੇ, ਮਰਦਾਨਾ ਕਮਜ਼ੋਰੀ ਨੂੰ ਦੂਰ ਕਰਨ ਵਾਸਤੇ ਇਹਦੇ ਜਿਹੜੇ ਬਣੇ ਹੋਏ ਪ੍ਰੋਡਕਟ ਖਾਣੇ ਚਾਹੀਦੇ, ਜਿਹਦੇ ਵਿੱਚ ਅਫੀਮ ਦੇ ਨਾਲ ਨਾਲ ਲੌਂਗ, ਪਾਨ ਦੇ ਪੱਤੇ ਦਾ ਰਸ, ਜਾਤੀ ਫਲ ਜਿਹਨੂੰ ਜੈਫਲ ਕਿਹਾ ਜਾਂਦਾ, ਅਕਰਕਰਾ, ਬਹੁਤ ਸਾਰੀ ਜੜੀ ਬੂਟੀਆਂ, ਸੇਮਲ ਮੂਸਲੀ ਦਾ ਰਸ, ਇਹ ਸਾਰੇ ਰਸਾਂ ਦੇ ਵਿੱਚ ਅਫੀਮ ਨੂੰ ਘੋਟ ਕੇ ਸ਼ੁੱਧ ਕਰਕੇ ਯੋਗ ਬਣਾਏ ਜਾਂਦੇ, ਜਿਹਦੇ ਨਾਲ ਸਾਡੇ ਸਰੀਰ ਨੂੰ ਇਹ ਫਾਇਦੇ ਹੁੰਦੇ ਆ। ਜੇ ਕੱਚੀ ਅਵਸਥਾ ਸਿੱਧਾ ਨਸ਼ੇ ਵਾਸਤੇ ਖਾਵਾਂਗੇ ਤਾਂ ਮੈਂ ਨਹੀਂ ਕਹਿ ਸਕਦਾ ਵੀ ਉਹ ਕੋਈ ਫਾਇਦਾ ਕਰੇਗੀ, ਉਹ ਨੁਕਸਾਨ ਹੀ ਕਰੇਗੀ। ਹਾਂ, ਕੁਛ ਚਿਰ ਵਾਸਤੇ ਸਤਮਕ ਗੁਣ ਹੋਣ ਕਰਕੇ, ਕਿਉਂਕਿ ਆਯੁਰਵੇਦ ਦੇ ਗ੍ਰੰਥ ਸਾਰ ਸੰਗ੍ਰਹਿ 'ਚ ਅਤੇ ਦਰਵਯ ਗੁਣ ਵਿਗਿਆਨ ਦੇ ਵਿੱਚ ਦੱਸਿਆ ਗਿਆ ਹੈ, 19 ਤੋਂ 24 ਨੰਬਰ ਪੇਜ ਦੇ ਵਿੱਚ 6 ਪੇਜਾਂ 'ਚ ਦੱਸਿਆ ਕਿ ਉਹ ਸਤੰਭਕ ਹੈ। ਸਤੰਭਕ ਦਾ ਮਤਲਬ ਰੋਕ ਕੇ ਰੱਖਦੀ ਕਿਸੇ ਵੀ ਚੀਜ਼ ਨੂੰ, ਤੋਂ ਕੁਛ ਸਮੇਂ ਲਈ ਸਾਡੀ ਧਾਤੂ ਨੂੰ ਰੋਕ ਕੇ ਰੱਖਦੀ ਅਤੇ ਬੰਦੇ ਨੂੰ ਉਹਨੂੰ ਲੰਮਾ ਸਮੇਂ ਵਾਸਤੇ ਅਫੀਮ ਦਾ ਯੂਜ ਕਰਦਾ। ਲੇਕਿਨ ਇਹਦੀ ਜਗ੍ਹਾ ਉਹ ਆਨੰਦ ਦਾ ਵੱਟੀ, ਕਾਮਨੀ ਵਰਿੰਦਾਵਨ ਰਸ, ਇਹਨਾਂ ਚੀਜ਼ਾਂ ਦਾ ਯੂਜ ਕਰੇਗਾ ਜਿਹੜੀਆਂ ਕਿ ਮੈਡੀਕਲ ਚੀਜ਼ਾਂ, 'ਤੇ ਉਹਨੂੰ ਜ਼ਿਆਦਾ ਫਾਇਦਾ ਹੋਏਗਾ, ਡਾਇਰੈਕਟ ਨਸ਼ਾ ਨਾ ਲਵੇ ਤਾਂ ਕੋਈ ਵੀ ਇਨਸਾਨ।
ਜੀ ਬਿਲਕੁਲ, ਇਹ ਸਨ ਸਾਡਾ ਡਾਕਟਰ ਸਾਹਿਬ ਜੋ ਕਿ ਆਯੁਰਵੈਦ ਵਿੱਚ ਕਾਫੀ ਲੰਮੇ ਸਮੇਂ ਤੋਂ ਜੁੜੇ ਹੋਏ ਹਨ ਤੇ ਇਹਨਾਂ ਨੇ ਦੱਸਿਆ ਕਿ ਅਫੀਮ ਨੂੰ ਜੋ ਹੈ ਨਸ਼ੇ ਦੇ ਰੂਪ ਵਿੱਚ ਕਦੇ ਵੀ ਨਹੀਂ ਲੈਣਾ ਚਾਹੀਦਾ, ਜਦ ਕਿ ਆਮ ਇਨਸਾਨ ਜੋ ਕੋਈ ਵੀ ਹੈ ਜਿਸ ਨੂੰ ਕਿ ਜੋ ਉਹਦਾ ਉਸਦਾ ਨਾਲ ਦਾ ਕੋਈ ਯਾਰ ਦੋਸਤ ਖਾਂਦਾ ਹੈ ਤਾਂ ਉਹ ਕਹਿੰਦਾ ਗਾ ਵੀ ਤੁਹਾਨੂੰ ਹਫ਼ਤੇ ਵਿੱਚ ਜਾਂ 5 ਦਿਨਾਂ ਵਿੱਚ ਅਫੀਮ ਖਾਣੀ ਚਾਹੀਦੀ ਹੈ, ਤੇਰਾ ਖੂਨ ਪਤਲਾ ਹੋ ਜਾਊਗਾ। ਉਹਨਾਂ ਵਾਸਤੇ ਬਿਲਕੁਲ ਨਹੀਂ। ਉਹਨਾਂ ਵਾਸਤੇ ਆਯੁਰਵੈਦਿਕ ਵਿੱਚ ਜੜੀਆਂ ਬੂਟੀਆਂ ਬਣੀਆਂ ਹੋਈਆਂ ਹਨ, ਜਿਸ ਵਿੱਚ ਕਿ ਸਹੀ ਮਾਤਰਾ ਵਿੱਚ ਜੋ ਹੈ ਦਵਾਈਆਂ ਬਣੀਆਂ ਹੋਈਆਂ ਹਨ। ਪਰ ਅਫੀਮ ਹੈ ਜੋ ਇੱਕ, ਇਸ ਨੂੰ ਨਸ਼ੇ ਦੇ ਰੂਪ ਵਿੱਚ ਬਿਲਕੁਲ ਨਹੀਂ ਲੈਣਾ ਚਾਹੀਦਾ ਅਤੇ ਜੇ ਕੋਈ ਆਦੀ ਹੋ ਚੁੱਕਿਆ ਹੈ ਤਾਂ ਉਸ ਨੂੰ ਉਹ ਕਿਵੇਂ ਛੱਡ ਸਕਦਾ ਹੈ, ਕਿਵੇਂ ਘਟਾ ਸਕਦਾ ਖੁਰਾਕ ਦੇ ਨਾਲ, ਇਹ ਸਾਰੀਆਂ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ। ਸੰਗਰੂਰ ਤੋਂ Gurvinder Singh, live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, live Punjabi TV.